ਡੇਰਾ ਸਿਰਸਾ ਮੁਖੀ, ਜਿਸ ਦੇ ਉੱਤੇ ਗੰਭੀਰ ਦੋਸ਼ ਨੇ, ਦੋਸ਼ ਨਹੀਂ ਇਕੱਲੇ ਸਾਬਤ ਵੀ ਹੋ ਗਏ, ਦੋਸ਼ੀ ਵੀ ਸਾਬਤ ਹੋ ਗਿਆ, ਜੇਲ੍ਹ ਦੇ ਵਿੱਚ ਹੈ, ਕਈ ਵਾਰਾਂ ਬਾਹਰ ਆ ਗਿਆ। ਹੁਣ ਇੱਕੀ ਦਿਨ ਦੀ ਫਿਰ ਉਹਨੂੰ ਮਨਜ਼ੂਰੀ ਮਿਲ ਗਈ ਹੈ, ਬਾਗਪਤ ਡੇਰੇ ਯੂਪੀ ਵਾਲੇ ਪਾਸੇ ਤੋਰ ਦਿੱਤਾ ਗਿਆ ਅੱਜ ਸਵੇਰੇ ਸਵੇਰੇ। ਹੁਣ ਇਹ ਜਿਹੜੀ ਵਾਰੀ-ਵਾਰੀ ਮਿਲਦੀ ਪੈਰੋਲ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਰ ਉਹ ਸੰਸਥਾਵਾਂ ਜਿਨ੍ਹਾਂ ਨੇ ਇਹ ਸੋਚਿਆ ਕਿ ਨਹੀਂ, ਇਹ ਠੀਕ ਨਹੀਂ ਹੈ ਕਾਨੂੰਨ ਦੇ ਮੁਤਾਬਕ, ਹਰਿਆਣਾ ਸਰਕਾਰ ਨੇ ਇੱਕ ਵਾਰੀ ਫੇਰ ਮੋਹ ਪਿਆਰ ਆ ਜਿਹੜਾ ਉਸ ਦੇ ਨਾਲ ਦਿਖਾ ਦਿੱਤਾ ਤੇ ਫਿਰ ਮਨਜ਼ੂਰੀ ਦੇ ਦਿੱਤੀ ਹੈ ਇੱਕੀ ਦਿਨਾਂ ਵਾਸਤੇ।
ਦੇਖੋ, ਹਰਿਆਣਾ ਸਰਕਾਰ ਤੇ ਸਿੱਖ ਭਾਈਚਾਰੇ ਦੇ ਜ਼ਖਮਾਂ ਤੇ ਲੂਣ ਸੁੱਟ ਰਹੀ ਆ। ਉਹ ਤੇ ਕਿਸਾਨਾਂ ਨੂੰ ਗੋਲੀ ਮਾਰਨ ਵਾਲਿਆਂ ਦਾ ਵੀ ਸਨਮਾਨ ਕਰਦੇ ਨੇ, ਤੇ ਜਿਨ੍ਹਾਂ ਨੇ ਕਾਤਲ ਕਤਲ ਕੀਤੇ ਨੇ ਤੇ ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਬਿਪਤਾਂ ਲੁੱਟੀਆਂ ਨੇ, ਉਹਨਾਂ ਨੂੰ ਸਰਕਾਰ ਜਵਾਈਆਂ ਵਾਂਗ ਰੱਖ ਰਹੀ ਤੇ ਜਵਾਈਆਂ ਵਾਂਗੂ ਉਹਨੂੰ ਪਰੋਲ ਦਿੱਤੀ ਜਾ ਰਹੀ ਹੈਗੀ ਹੈ ਨਾ, ਕਿਉਂਕਿ ਵੋਟਾਂ ਨੇ। ਇਹਨੂੰ ਕਈ ਵਾਰ ਇਸ ਸਾਧ ਨੂੰ ਹਰਿਆਣਾ ਸਰਕਾਰ ਨੌਵੀਂ ਵਾਰ ਇਹਨਾਂ ਨੂੰ ਪਰੋਲ ਦਿੱਤੀ ਗਈ ਹੈ। ਜਦੋਂ ਵੀ ਵੋਟਾਂ ਪੈਂਦੀਆਂ ਨੇ ਉਦੋਂ ਇਹਨੂੰ ਪਰੋਲ ਦਿੱਤੀ ਜਾ ਰਹੀ ਹੈਗੀ ਹੈ। ਇਹਦਾ ਮਤਲਬ ਜਿਹੜੀਆਂ ਜੇਲ੍ਹਾਂ ਦੇ ਵਿੱਚ ਕੈਦੀ ਜਾਂ ਬਲਾਤਕਾਰ ਬੈਠੇ ਉਹ ਸਾਰੇ ਛੱਡ ਦੇਣੇ ਚਾਹੀਦੇ, ਉਹਨਾਂ ਨੂੰ ਵੀ ਪਰੋਲ ਦਿੱਤੀ ਜਾਣੀ ਕਿ ਇਹ ਜਾਂ ਹਰਿਆਣਾ ਸਰਕਾਰ ਦਾ ਵੱਡਾ ਜ਼ਿਆਦਾ ਪ੍ਰਾਹੁਣਾ ਵਾ, ਕਿਉਂਕਿ ਇੰਨੀ ਸੇਵਾ ਤੇ ਪ੍ਰਾਹੁਣਿਆਂ ਦੀ ਹੁੰਦੀ ਆ, ਜਵਾਈਆਂ ਦੀ ਹੁੰਦੀ, ਹੋਰ ਕਿਸੇ ਦੀ ਨਹੀਂ ਹੁੰਦੀ। ਤੇ ਇਹ ਕਿਉਂਕਿ ਇਹਦੇ ਪਿੱਛੇ ਵੋਟਾਂ ਨੇ। ਹੁਣ ਹੈਰਾਨੀ ਗੱਲ ਹੈ ਕਿ ਸਾਡੇ ਲੀਡਰ ਨੇ, ਸਾਡੀਆਂ ਪੋਲੀਟੀਕਲ ਪਾਰਟੀਆਂ, ਕੀ ਉਹਨਾਂ ਨੇ ਸ਼ਰਮ ਲਾਹ ਕੇ ਵੇਚ ਦਿੱਤੀ ਹੈ? ਜਿਸ ਨੇ ਸ਼ਰੇਆਮ ਆਪਣੀਆਂ ਧੀਆਂ ਦੇ ਨਾਲ ਖੇਹ ਖਾਧੀ ਹੋਵੇ, ਉਹਨਾਂ ਦੇ ਮੈਨੇਜਰਾਂ ਦੇ ਕਤਲ ਕੀਤੇ ਹੋਣ, ਤੇ ਤੁਸੀਂ ਉਹਦੇ ਕੋਲ ਵੋਟਾਂ ਮੰਗਣ ਜਾਂਦੇ। ਯਾਰ ਸ਼ਰਮ ਲਾਹ ਕੇ ਸਰਕਾਰ ਜੇ ਨਾ ਬਣੂਗੀ ਤੇ ਕੀ? ਔਰ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ ਕਿਵੇਂ ਹੈਰਾਨੀ, ਜਿੱਥੇ ਧੀਆਂ ਦੇ ਨਾਲ ਇੱਜ਼ਤਾਂ ਲੁੱਟੀਆਂ ਗਈਆਂ ਉੱਥੇ ਅੱਜ ਵੀ ਲੋਕੀ ਆਪਣੀਆਂ ਫਖਰ ਦੇ ਨਾਲ ਧੀਆਂ ਭੈਣਾਂ ਲੈ ਕੇ ਜਾ ਰਹੇ ਨੇ। ਔਰ ਇਹ ਕਿੱਡਾ ਵੱਡਾ ਗੁਨਾਹ ਵਾ। ਇਹ ਇਹਨੂੰ ਤਾਂ ਕਹਿੰਦੇ ਕਿ ਧਰਤੀ ਤੇ ਕਲਯੁੱਗ ਆ। ਇੱਕ ਆਸਾਰਾਮ ਨੂੰ ਜ਼ਮਾਨਤ ਮਿਲ ਗਈ, ਆਸਾਰਾਮ ਵੀ ਰੋਂਦਾ ਹੋਊਗਾ ਕਿ ਭਈ ਉਹ ਤੁਹਾਡਾ ਜ਼ਿਆਦਾ ਪ੍ਰਾਹੁਣਾ ਵਾ, ਵੋਟਾਂ ਤੇ ਮੇਰੀਆਂ ਵੀ ਹੈਗੀਆਂ ਨੇ, ਤੁਸੀਂ ਉਹਨੂੰ ਨੌ ਵਾਰਾਂ ਜ਼ਮਾਨਤ ਦੇ ਦਿੱਤੀ ਹੈਗੀ ਹੈ, ਪਰੋਲ ਦਿੱਤੀ, ਮੈਨੂੰ ਇੱਕ ਵਾਰਾਂ ਦਿੱਤੀ, ਅੱਜ ਉਹਨੂੰ ਵੀ ਦੇ ਦਿੱਤੀ ਹੈਗੀ, ਸ਼ਾਇਦ ਉਹ ਉੱਥੇ ਵੀ ਵੋਟਾਂ ਹੋਣੀਆਂ ਨੇ। ਬੀਜੇਪੀ ਅਸਲ 'ਚ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਸਿਰਫ ਤੇ ਸਿਰਫ ਵੋਟਾਂ ਦੀ ਫਸਲ ਹੀ ਬੀਜ ਰਹੀ ਆ। ਉਹ ਵੋਟਾਂ ਦੀ ਫਸਲ ਦੇ ਜਿਹੜੇ ਬੀਜ ਨੇ ਉਹ ਸੌਦਾ ਸਾਧ ਵਾ, ਉਹ ਆਸਾਰਾਮ ਆ, ਕਿਉਂਕਿ ਉਹਨਾਂ ਦੇ ਪਿੱਛੇ ਵੋਟਾਂ ਨੇ। ਵੋਟਾਂ ਦੇ ਚੱਕਰ 'ਚ ਹੀ ਇਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ। ਔਰ ਮੈਨੂੰ ਤੇ ਅਦਾਲਤਾਂ ਤੇ ਵੀ ਤਰਸ ਹੀ ਆਉਂਦਾ ਅੱਜ ਕੱਲ੍ਹ। ਪਹਿਲਾਂ ਪਟੀਸ਼ਨ ਲੈ ਲੈਂਦੇ, ਫਿਰ ਖਾਰਜ ਕਰਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੈਲੰਜ ਵੀ ਕੀਤਾ ਹੈ, ਉਹ ਪਟੀਸ਼ਨ ਹੀ ਖਾਰਜ ਕਰ ਦਿੱਤੀ ਹੈਗੀ ਆ। ਔਰ ਕਿਉਂਕਿ ਅੱਜ ਕੱਲ੍ਹ ਸਾਰਾ ਸਿਸਟਮ ਆ, ਸਾਰੇ ਸਿਸਟਮ ਦੇ ਵਿੱਚ ਇਸ ਕਹਿੰਦੇ ਹੁੰਦੇ ਹਮਾਮ ਦੇ ਵਿੱਚ ਸਭ ਨੰਗੇ ਨੇ, ਉਹ ਕੁਝ ਹੋ ਰਿਹਾ ਹੈਗਾ। ਔਰ ਇਹ ਗੱਲ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਹੁਣ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਹੜੇ ਜਿਹੜੇ ਹੁਣ ਵਾਰ-ਵਾਰ ਪਟੀਸ਼ਨਾਂ ਪਾ ਰਹੇ ਨੇ, ਉਹਨਾਂ ਨੇ ਵੀ ਇਸ ਡੇਰੇ ਵਾਲੇ ਦਾ ਬੜਾ ਫਾਇਦਾ ਚੁੱਕਿਆ, ਵੋਟਾਂ ਤੇ ਉਹਨਾਂ ਵੀ ਪਵਾਈਆਂ, ਉਹਨਾਂ ਦੇ ਵੇਲੇ ਵੀ ਕੇਸ ਵਾਪਸ ਹੋਏ ਨੇ। ਪਿੱਛੇ ਜੇ ਰਤੇਸ਼ ਲੱਖੀ ਹੋਣਾਂ ਨੇ ਰਿਪੋਰਟ ਕੀਤੀ ਹੈ ਕਿ ਜਦੋਂ ਅਕਾਲੀਆਂ ਦੀ ਸਰਕਾਰ ਸੀ ਤੇ ਕੇਸ ਵਾਪਸ ਲਿਆ ਗਿਆ ਸੀ, ਉਦੋਂ ਬਠਿੰਡਾ ਦੇ ਵਿੱਚ ਇੱਕ ਜੱਜ ਸੀ ਤੇ ਉਸ ਜੱਜ ਦੀ ਘਰਵਾਲੀ ਨੂੰ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਬੜਾ ਵੱਡਾ ਅਹੁਦਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ। ਫਿਰ ਉਸ ਬੀਬੀ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ, ਉਹ ਰਾਈਟ ਟੂ ਸਰਵਿਸ ਐਕਟ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਭੰਗ ਕਰ ਦਿੱਤਾ ਹੈਗਾ। ਫਿਰ ਉਸੇ ਜੱਜ, ਜਿਸ ਜੱਜ ਨੇ ਉਹ ਇਹਨੂੰ ਕੇਸ ਖਤਮ ਕਰ ਦਿੱਤਾ ਸੀ, ਉਸ ਜੱਜ ਦੀ ਘਰਵਾਲੀ ਨੂੰ ਹਰਿਆਣਾ ਸਰਕਾਰ ਨੇ ਇਨਫੋਰਮੇਸ਼ਨ ਕਮਿਸ਼ਨਰ ਲਾ ਦਿੱਤਾ ਸੀ। ਮਤਲਬ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਵੀ ਇਹ ਡੇਰੇ ਦੀਆਂ ਵੋਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿਆਸਤ ਕਰਦੇ ਰਹੇ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਪਰ ਉਹ ਉਹਨਾਂ ਨੇ ਸਾਰੀ ਜਿਹੜੀ ਸਾਹਮਣੇ ਰੱਖ ਤੇ ਤੱਥ ਕਿ ਪਹਿਲਾਂ ਦੋ ਜੱਜਾਂ ਨੇ ਮਨਾ ਕਰ ਦਿੱਤਾ, ਫਿਰ ਉਹ ਤੀਜੇ ਜੱਜ ਕੋਲ ਗਿਆ, ਉਹਦੀ ਉਹਨੇ ਕੇਸ ਜੋ ਸਰਕਾਰ ਚਾਹੁੰਦੀ ਉਸ ਮੁਤਾਬਕ ਹੋ ਗਿਆ, ਔਰ ਦੂਜਾ ਫਿਰ ਉਹਦੀ ਘਰਵਾਲੀ ਨੂੰ ਸਰਕਾਰ ਨੇ ਰਾਈਟ ਟੂ ਸਰਵਿਸ ਐਕਟ ਦੇ ਵਿੱਚ ਕਮਿਸ਼ਨਰ ਲਗਾ ਦਿੱਤਾ ਹੈਗਾ। ਇਹ ਹੁਣ ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਆਖਰ ਹੋ ਕੀ ਰਿਹਾ। ਔਰ ਬੀਜੇਪੀ ਵਾਲੇ ਤੇ ਪਿਛਲੀ ਵਾਰ ਵੀ ਨੰਗੇ ਹੋ ਕੇ, ਕਿਉਂਕਿ ਉਹ ਤਲਾਸ਼ੀ ਲੈਂਦੇ ਨੇ, ਉੱਥੇ ਜਲੀਲ ਕਰਦੇ ਨੇ ਲੀਡਰਾਂ ਨੂੰ, ਤੇ ਉਹ ਇਹ ਜਲੀਲ ਵੀ ਫਿਲਮ ਨਾ ਉਹ ਜਿਹੜੀ ਕੈਰੀ ਔਨ ਜੱਟਾ ਦੇ ਵਿੱਚ ਕਿ ਕੀ ਜਲੀਲ ਵੀ ਤੇ ਫੀਲ ਵੀ ਨਾ, ਉਹ ਹਿਸਾਬ ਇਹਨਾਂ ਦਾ ਕਿ ਇਹਨਾਂ ਨੂੰ ਜਲੀਲ ਵੀ ਕਰਦੇ ਨੇ ਤੇ ਫੀਲ ਵੀ ਨਹੀਂ ਕਰਦੇ ਹੈਗੇ, ਕਿਉਂਕਿ ਵੋਟਾਂ ਦਿਖਦੀਆਂ ਹੈਗੀਆਂ ਨੇ। ਪੰਜਾਬ ਦੇ ਵਿੱਚ ਕਈ ਲੀਡਰ ਗਏ ਸੀ ਵੋਟਾਂ ਮੰਗਣ, ਉਹ ਬਾਅਦ ਚ ਅਕਾਲ ਤਖਤ ਨੇ ਸੇਵਾ ਲੱਗ ਗਈ ਤੇ ਮਾਫ ਹੋ ਗਏ ਨੇ। ਇਹ ਤੇ ਸਾਡੇ ਲੀਡਰਾਂ ਦੀ ਕਰਤੂਤਾਂ ਹੈਗੀਆਂ ਨੇ। ਜਿਸ ਬੰਦੇ ਦੇ ਅਦਾਲਤਾਂ ਨੇ ਉਹਨੂੰ ਕਿਹਾ ਵਾ ਕਿ ਬੰਦਾ ਕਾਤਲ ਨੇ, ਦੋਸ਼ੀ ਨੇ, ਬਲਾਤਕਾਰੀ ਆ, ਉਹਨੂੰ ਸਜ਼ਾ ਵੀ ਦਿੱਤੀ ਗਈ ਆ, ਉਹ ਸਜ਼ਾ ਵੀ ਭੁਗਤ ਰਿਹਾ ਹੈਗਾ, ਤੇ ਅਸੀਂ ਜਿਹੜੇ ਵਾਰ-ਵਾਰ ਉਹਨੂੰ ਜ਼ਮਾਨਤਾਂ ਦੇ ਰਹੇ ਨੇ। ਖਬਰ ਜਿਹੜੀ ਨੌ ਵਾਰ ਜਿਹੜੀ ਪਰੋਲ ਮਿਲੀ, ਆਪਾਂ ਉਹ ਵੀ ਪੜ੍ਹ ਦਿੰਦੇ ਕਿ ਇਹਨੂੰ ਹੁਣ ਤੱਕ ਕਿੰਨੀ ਵਾਰ ਪਰੋਲ ਮਿਲ ਚੁੱਕੀ ਹੈਗੀ ਆ। ਔਰ ਇਸ ਦਾ ਜਿਹੜਾ ਵਿਰੋਧ ਹੈ ਜਦੋਂ ਕੋਈ ਕਰਦੇ ਨੇ, ਉਸ ਤੋਂ ਬਾਵਜੂਦ ਫਿਰ ਸਰਕਾਰਾਂ ਜਿਹੜੀਆਂ ਨੇ ਉਹਨੂੰ ਜਿਹੜੀਆਂ ਨੇ ਪਰੋਲ ਦੇ ਦਿੰਦੇ। ਹੁਣ ਇਹ ਸਿੱਧਾ ਜਿਹੜਾ ਯੂਪੀ ਦੇ ਵਿੱਚ ਗਿਆ, ਕਿਉਂਕਿ ਤੂੰ ਇਹਨੂੰ ਸਿਰਸਾ ਦੀ ਪੰਜਾਬ ਨਹੀਂ ਹੋਣਾ, ਪਰ ਦੇਖੋ ਇੱਕ ਕਾਫਲੇ ਦੇ ਰੂਪ ਦੇ ਵਿੱਚ ਗਿਆ। ਸਵੇਰੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚੋਂ ਉਹਨੂੰ ਬਾਹਰ ਕੱਢ ਦਿੱਤਾ ਗਿਆ। ਤੇ ਹੁਣ ਇਸ ਕਰਕੇ ਕਿਹਾ ਜਾ ਰਿਹਾ ਕਿ ਵੋਟਾਂ ਨੇ ਇੱਕੀ ਦਿਨ ਦੀ ਫਰਲੋ ਮਨਜ਼ੂਰ ਹੋ ਗਈ ਆ। ਔਰ ਇਹਦੇ 'ਚ ਕਦੋਂ ਕਦੋਂ ਹੋਈ ਆ? ਪਹਿਲੀ ਵਾਰ ਕਦੋਂ ਹੋਈ ਸੀ? ਚੌਵੀ ਅਕਤੂਬਰ ਵੀਹ ਸੌ ਵੀਹ ਨੂੰ ਇੱਕ ਦਿਨ ਦੀ ਪਰੋਲ ਮਿਲੀ, ਉਦੋਂ ਇਹਦੀ ਇਹਨੇ ਕਿਹਾ ਸੀ ਕਿ ਮੇਰੀ ਮਾਂ ਬਿਮਾਰ ਆ। ਫਿਰ ਦੂਜੀ ਵਾਰ ਇੱਕੀ ਮਈ ਵੀਹ ਸੌ ਇੱਕੀ ਨੂੰ ਇੱਕ ਦਿਨ ਦੀ ਪਰੋਲ ਮਿਲੀ ਸੀ, ਫਿਰ ਦੁਬਾਰਾ ਮਾਂ ਨੂੰ ਮਿਲਣ ਆਇਆ। ਫਿਰ ਤੀਜੀ ਵਾਰ ਸੱਤ ਫਰਵਰੀ ਵੀਹ ਸੌ ਬਾਈ ਨੂੰ ਇੱਕੀ ਵਾਰ ਪਰੋਲ ਮਿਲੀ। ਫਿਰ ਚੌਥੀ ਵਾਰ ਜੂਨ ਵੀਹ ਸੌ ਬਾਈ ਦੇ ਵਿੱਚ ਪੂਰੇ ਇੱਕ ਮਹੀਨੇ ਦੀ ਪਰੋਲ ਮਿਲ ਗਈ। ਫਿਰ ਪੰਜਵੀਂ ਵਾਰ ਅਕਤੂਬਰ ਵੀਹ ਸੌ ਬਾਈ ਨੂੰ ਸਵਾ ਮਹੀਨੇ ਦੀ ਚਾਲੀ ਦਿਨ ਦੀ ਪਰੋਲ ਮਿਲ ਗਈ। ਫਿਰ ਛੇਵੀਂ ਵਾਰ ਇੱਕੀ ਜਨਵਰੀ ਵੀਹ ਸੌ ਤੇਈ ਨੂੰ ਫਿਰ ਚਾਲੀ ਦਿਨ ਦੀ ਪਰੋਲ ਮਿਲ ਗਈ।
ਸੱਤਵੀਂ ਵਾਰ ਵੀਹ ਜੁਲਾਈ ਵੀਹ ਸੌ ਤੇਈ ਨੂੰ ਤੀਹ ਦਿਨ ਦੀ ਪਰੋਲ ਮਿਲ ਗਈ। ਅੱਠਵੀਂ ਵਾਰ ਨਵੰਬਰ ਵੀਹ ਸੌ ਤੇਈ ਨੂੰ ਉਨੱਤੀ ਦਿਨ ਦੀ ਪਰੋਲ ਮਿਲ ਗਈ। ਨੌਵੀਂ ਵਾਰ ਉੱਨੀ ਜਨਵਰੀ ਵੀਹ ਸੌ ਚੌਵੀ ਨੂੰ ਸੱਠ ਦਿਨ ਦੀ ਪਰੋਲ, ਤੇ ਹੁਣ ਦਸਵੀਂ ਵਾਰ ਹਨਾ ਇੱਕੀ ਦਿਨ ਦੀ ਪਰੋਲ ਮਿਲੇ। ਆਪਾਂ ਲਾ ਲਈਏ ਇੱਕੀ ਤੇ ਸੱਠ ਅੱਸੀ, ਅੱਸੀ ਤੇ ਤੀਹ ਇੱਕ ਸੌ ਦਸ, ਇੱਕ ਸੌ ਦਸ ਤੇ ਤੀਹ ਇੱਕ ਸੌ ਚਾਲੀ, ਇੱਕ ਸੌ ਚਾਲੀ ਤੇ ਚਾਲੀ ਇੱਕ ਸੌ ਅੱਸੀ, ਇੱਕ ਸੌ ਅੱਸੀ ਤੇ ਚਾਲੀ ਦੋ ਸੌ ਵੀਹ, ਦੋ ਸੌ ਵੀਹ ਤੇ ਇੱਕ ਮਹੀਨਾ ਦੋ ਸੌ ਸੱਤਰ, ਦੋ ਸੌ ਸੱਤਰ ਤੇ ਇੱਕੀ ਦੋ ਸੌ ਇਕਾਨਵੇਂ, ਮਤਲਬ ਲਗਭਗ ਤਿੰਨ ਸੌ ਦਿਨ ਦੀ ਇੱਕ ਸਾਲ ਤੇ ਇਸ ਸੌਦਾ ਸਾਧ ਨੇ ਪਰੋਲ 'ਚ ਹੀ ਕੱਟ ਲਿਆ ਗਾ, ਤੇ ਸਜ਼ਾ ਇਹਨੂੰ ਵੀਹ ਵੀਹ ਸਾਲ ਦੀ ਹੋਈ ਆ। ਮਤਲਬ ਤੁਸੀਂ ਇਹ ਲਾ ਲਓ ਕਿ ਬੀਜੇਪੀ ਕਿਸੇ ਰੋਜ਼ ਨੂੰ ਰਲ ਮਿਲ ਕੇ ਇਸ ਬੰਦੇ ਨੂੰ ਕਤਲ ਕੇਸ ਚੋਂ ਵੀ ਤੇ ਰੇਪ ਦੇ ਕੇਸ ਚੋਂ ਵੀ ਬਰੀ ਕਰਵਾ ਸਕਦੇ ਹੈਗੇ ਨੇ, ਚੈਲੰਜ ਕਰ ਸਕਦੇ ਨੇ ਸੀਬੀਆਈ ਦੇ ਫੈਸਲੇ ਨੂੰ।
ਕਿਉਂ? ਇੱਕ ਉਦਾਹਰਨ ਆਈ ਵੀ ਹੈ ਪਿੱਛੇ ਜੇ ਸਾਹਮਣੇ, ਜਦੋਂ ਇੱਕ ਸੂਬੇ ਦੇ ਵਿੱਚ ਇੱਕ ਕਾਂਗਰਸੀ ਆਗੂ ਦਾ ਕਤਲ ਕੀਤਾ ਹੋਇਆ ਸੀ ਤੇ ਉਹ ਬੀਜੇਪੀ ਦਾ ਆਗੂ ਸੀ, ਉਹਨੂੰ ਬਾਹਰ ਵੀ ਕੱਢ ਦਿੱਤਾ ਗਿਆ, ਰਾਜਪਾਲ ਵੱਲੋਂ ਮੁਕਤ ਕਰ ਦਿੱਤਾ ਗਿਆ।
ਹਾਂ, ਉਹਦੇ 'ਚ ਰਾਜਪਾਲ ਕੋਲ ਸਪੈਸ਼ਲ ਪ੍ਰੋਵੀਜ਼ਨ ਆ, ਦੇਸ਼ ਦੇ ਰਾਸ਼ਟਰਪਤੀ ਕੋਲ ਵੀ ਸਪੈਸ਼ਲ ਪ੍ਰੋਵੀਜ਼ਨ ਹੈਗੀ ਆ। ਉਹ ਕੁਝ ਹੁੰਦੀ ਆ ਉਮਰ ਇੰਨੇ ਕੀ ਸਾਲ ਤੱਕ ਰਾਜਪਾਲ, ਇੰਨੇ ਕੁ ਸਾਲ ਰਾਸ਼ਟਰਪਤੀ। ਹੋ ਸਕਦਾ ਕਿ ਬੀਜੇਪੀ ਦਾ ਇਸ ਟਾਈਮ ਦੇਸ਼ ਦੇ ਵਿੱਚ ਧੱਕਾ ਚੱਲ ਰਿਹਾ ਹੈਗਾ ਤੇ ਜਿੱਦਣ ਇਹਨਾਂ ਨੂੰ ਲੱਗਾ, ਹੋ ਸਕਦਾ ਕਿ ਕੋਈ ਸੌਦਾ ਕਰ ਲੈਣ, ਵੋਟਾਂ ਦਾ ਸੌਦਾ ਕਰ ਦੇਣ ਵੀ ਜੇ ਅਸੀਂ ਹੁਕਮ ਕਰ ਦਿੰਦੇ ਹਾਂ ਕਿ ਹਰਿਆਣੇ ਦੇ ਵਿੱਚ ਸਾਰੀਆਂ ਸਾਰੀਆਂ ਜਿਹੜੀਆਂ ਵੋਟਾਂ ਬੀਜੇਪੀ ਨੂੰ ਪੈਣਗੀਆਂ। ਹੋ ਸਕਦਾ ਅੰਦਰ ਖਾਤੇ ਵੀ ਦਾਲ ਜਾਂ ਖਿਚੜੀ ਪੱਕ ਰਹੀ ਹੋਵੇ। ਹਾਲਾਂਕਿ aam aadmi party ਨੇ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਵੇ ਦੇ ਨਾਲ ਡੇਰੇ ਵਾਲੇ ਦੀ ਬਹੁਤ ਮਦਦ ਕਰਤੀ ਹੈਗੀ ਆ। ਬਹੁਤ ਸਾਰੇ ਜਿਹੜੇ ਪੰਜਾਬ ਤੋਂ ਫਰੀਦਕੋਟ, ਕੋਟਕਪੂਰੇ ਕੇਸ ਚੰਡੀਗੜ੍ਹ ਟਰਾਂਸਫਰ ਹੋ ਗਏ ਨੇ, ਪੰਜਾਬ ਸਰਕਾਰ ਨੇ ਕੋਈ ਚੈਲੰਜ ਨਹੀਂ ਕੀਤਾ ਹੈਗਾ। aam aadmi party ਨੂੰ ਵੀ ਉਮੀਦਾਂ ਕਿ ਹਰਿਆਣੇ ਦੇ ਵਿੱਚ ਸਾਨੂੰ ਵੋਟਾਂ ਪੈਣਗੀਆਂ, ਲੇਕਿਨ ਉਸ ਤੋਂ ਵੱਡੀ ਜਿਹੜੀ ਪਾਰਟੀ ਉਹ ਬੀਜੇਪੀ ਬੈਠੀ ਹੈ, ਜਿਨ੍ਹਾਂ ਨੇ ਪਰੋਲ ਦੇ ਦਿੱਤੀ ਹੈ। ਆਪਾਂ ਲਾ ਲਿਆ ਕਿ ਇੱਕ ਸਾਲ ਦੀ ਤਿੰਨ ਸੌ ਦਿਨ ਇਹ ਬੰਦਾ ਪਰੋਲ ਤੇ ਆ ਗਿਆ, ਮਤਲਬ ਇੱਕ ਸਾਲ ਦੇ ਨੇ ਪਰੋਲ, ਇੱਕ ਸਾਲ ਦੇ ਪਰੋਲ 'ਚ ਹੀ ਕੱਟ ਲਿਆ ਗਿਆ। ਹੋ ਸਕਦਾ ਕਿ ਕਿਸੇ ਰੋਜ਼ ਨੂੰ ਬੀਜੇਪੀ ਇਹ ਵੀ ਖੇਡ ਸਕਦੀ ਹੈ, ਰਾਜਪਾਲ ਨੂੰ ਕਹਿਣਗੇ ਕਿ ਇਹਦੀ ਜੀ ਜਿਹੜੀ ਬਣਦੀ ਜਿਹੜੀ ਸਜ਼ਾ ਬਾਕੀ ਮਾਫ ਕਰ ਦਿਓ, ਇਹਦਾ ਜੀ ਆਚਰਣ ਬੜਾ ਵਧੀਆ ਜੀ, ਇਹ ਬਲਾ ਖੂਨਦਾਨ ਕੈਂਪ ਲਾਉਂਦੇ ਨੇ, ਸਮਾਜਿਕ ਕੰਮਕਾਜ ਕਰਦੇ ਨੇ ਤੇ ਧੀਆਂ ਭੈਣਾਂ ਦੀ ਇੱਜ਼ਤਾਂ ਜਿਵੇਂ ਪਹਿਲਾਂ ਲੁੱਟੀਆਂ, ਔਰ ਇਹ ਬੜਾ ਖਤਰਨਾਕ ਬੰਦੇ ਇਹੋ ਜਿਹੇ, ਔਰ ਇਹੋ ਜਿਹੇ ਖਤਰਨਾਕ ਬੰਦਿਆਂ ਨੂੰ ਤੇ ਜੇਲ੍ਹ 'ਚ ਹੀ ਰੱਖਣਾ ਚਾਹੀਦਾ, ਕਾਲ ਕੋਠੜੀਆਂ ਦੇ ਵਿੱਚ ਹੀ ਰੱਖਣਾ ਚਾਹੀਦਾ ਹੈਗਾ। ਹੁਣ ਦੂਜੀ ਗੱਲ ਇਹ ਆ ਗਈ ਕਿ ਇੱਕ ਪਾਸੇ ਤੇ ਬੰਦੀ ਸਿੰਘ ਆ, ਉਹਨਾਂ ਨੇ ਇਹਨੇ ਤੇ ਹਜੇ ਸੌਦੇ ਸਾਧ ਨੇ ਸਜ਼ਾ ਵੀ ਨਹੀਂ ਕੱਟੀ ਪੂਰੀ, ਇੱਕ ਬੰਦੀ ਸਿੰਘ ਨੇ ਉਹਨਾਂ ਨੇ ਵਿਚਾਰਿਆਂ ਨੇ ਸਜ਼ਾ ਵੀ ਕੱਟ ਲਈ ਹੈ ਪੂਰੀ ਦੀ ਪੂਰੀ, ਕਿਉਂਕਿ ਉਹ ਵੀ ਰਾਜਨੀਤੀ ਦਾ ਸ਼ਿਕਾਰ ਹੋਏ ਨੇ। ਉਹਨਾਂ ਨੂੰ ਸਰ- ਸੈਂਟਰ ਸਰਕਾਰ ਨਾ ਪੰਜਾਬ ਸਰਕਾਰ ਬਾਹਰ ਕੱਢ ਰਹੀ ਆ। ਪ੍ਰੋਫੈਸਰ ਭੁੱਲਰ ਦਿਮਾਗੀ ਤੌਰ ਤੇ ਪਾਗਲ ਅਵਸਥਾ ਦੇ ਵਿੱਚ ਆ ਉਹ ਬੰਦਾ, ਤੇ ਸੈਂਟਰ ਸਰਕਾਰ ਨੂੰ ਤੇ ਦਿੱਲੀ ਦੀ ਅਰਵਿੰਦ ਕੇਜਰੀਵਾਲ ਸਰਕਾਰ ਨੂੰ ਉਸ ਉਸ ਬੰਦੇ ਤੋਂ ਡਰ ਲੱਗ ਰਿਹਾ ਹੈਗਾ। ਤੇ ਜਿਸ ਬੰਦੇ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਕਤਲ ਕੀਤੇ ਸ਼ਰੇਆਮ, ਉਹਨਾਂ ਤੋਂ ਸਮਾਜ ਨੂੰ ਤੇ ਸਰਕਾਰਾਂ ਨੂੰ ਕੋਈ ਡਰ ਨਹੀਂ ਹੈਗਾ। ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਦੇਸ਼ ਦੀ ਸਰਕਾਰ ਕਰ ਨਹੀਂ ਰਹੀ ਹੈਗੀ ਤੇ ਨਾ ਸੂਬਾ ਸਰਕਾਰਾਂ ਕਰਦੀਆਂ। ਤੇ ਇਸ ਬੰਦੇ ਨੂੰ ਸਜ਼ਾ ਹੋ ਚੁੱਕੀ ਆ, ਉਸ ਬੰਦੇ ਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈਗੀ ਹੈ। ਇਹ ਇਸ ਤੋਂ ਇਲਾਵਾ ਕਿ ਦੇਸ਼ ਦੇ ਵਿੱਚ ਕਾਨੂੰਨ ਸਿਰਫ ਉਹਨਾਂ ਲੋਕਾਂ ਕੋਲ ਹੀ ਆ ਜਿਹੜੇ ਪਾਵਰਫੁੱਲ ਨੇ, ਜਿਨ੍ਹਾਂ ਪਿੱਛੇ ਵੋਟਾਂ ਨੇ ਤੇ ਜਿਨ੍ਹਾਂ ਕੋਲ ਨੋਟ ਨੇ। ਹੁਣ ਦੇਸ਼ ਦੇ ਅੰਦਰ ਵੋਟ ਤੇ ਨੋਟ ਦੀ ਜਦੋਂ ਸਿਆਸਤ ਹੋਣ ਲੱਗ ਪਏ, ਉਦੋਂ ਦੇਸ਼ ਦਾ ਬੇੜਾ ਭੱਠਾ ਬੈਠ ਹੀ ਜਾਂਦਾ ਹੈ।